ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਆਪਣੇ ਵਿਚਾਰ ਸਾਰਿਆਂ ਨਾਲ ਰੱਖਣੇ ਚਾਹੁੰਦਾ, ਜੋ ਵਰਤਾਂਤ ਪੰਜਾਬ 'ਚ ਹੁਣ ਸਿਰਜਿਆ ਜਾ ਰਿਹਾ। 30 ਸਾਲਾਂ ਬਾਅਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਦੀ ਜਿਹੜੀ ਉਹ ਰਿਪੋਰਟ ਸੀਗੀ, ਉਸ ਟਾਈਮ ਜਾਂਚ ਹੋਈ ਸੀ, ਉਹ ਜਨਤਕ ਹੋਈ। ਸਾਰਿਆਂ ਨੇ, ਸਾਰੀ ਕੌਮ ਨੇ ਜਦੋਂ ਪਤਾ ਲੱਗਿਆ, ਕਿੰਨਾ ਦੁੱਖ ਮਨਾਇਆ ਤੇ ਉਹ ਮੁੱਦਾ ਬਹੁਤ ਜ਼ਿਆਦਾ ਉੱਠਿਆ ਸੋਸ਼ਲ ਮੀਡੀਆ ਤੇ ਵੀ, ਵੱਖ-ਵੱਖ ਲੀਡਰਾਂ ਨੇ ਵੀ ਉਹ ਚੀਜ਼ ਨੂੰ ਹਮਦਰਦੀ ਪ੍ਰਗਟਾਈ ਤੇ ਇਨਸਾਫ ਦੀ ਗੱਲ ਕਰੀ। ਜਿਹੜੇ ਵੀ ਦੋਸ਼ੀ ਬੰਦੇ ਸੀ ਜਾਂ ਜਿਨ੍ਹਾਂ ਦਾ ਹੱਥ ਸੀਗਾ ਸਾਰੇ। ਕਿੱਡੀ ਨਮੁਸ਼ ਦੀ ਗੱਲ ਆ ਜੀ, ਆਪਣਾ ਅਕਾਲ ਤਖਤ ਦਾ ਜਥੇਦਾਰ ਟੋਟੇ ਟੋਟੇ ਕਰਕੇ ਵੱਢ ਕੇ ਦਰਿਆ 'ਚ ਸਿੱਟਤਾ ਤੇ ਸਾਡੀ ਕੌਮ ਇੱਕ ਇਨਸਾਫ ਨਹੀਂ ਲੈ ਸਕੀ ਉਹ ਰੱਬੀ ਰੂਹ ਦਾ। ਚਲੋ ਉਹ ਤਾਂ ਗੱਲ ਠੀਕ ਆ ਜਥੇਦਾਰ ਵਾਲੀ ਵੀ ਨਹੀਂ, ਸਾਡਾ ਕੌਮ ਇਹੋ ਜਿਹੀ ਹੈ, ਇੱਕ ਮੁੱਦਾ ਜਦੋਂ ਕੋਈ ਨਵਾਂ ਮੁੱਦਾ ਆ ਜਾਂਦਾ ਫਿਰ ਉੱਧਰ ਨੂੰ ਹੋ ਜਾਂਦੇ ਆ। ਸਰਕਾਰਾਂ ਨੇ ਫਿਰ ਕੀ ਕਰਿਆ, ਭਾਨੇ ਸਿੱਧੂ ਵਾਲਾ ਮੁੱਦਾ ਤੋਰਤਾ, ਲਓ ਜੀ ਸਾਰਾ ਪੰਜਾਬ ਭਾਨਾ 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 ਹੋ ਗਈ। ਠੀਕ ਹੈ ਜੀ, ਇਹ ਸਾਡੇ ਚਾਲਾਂ ਨੇ, ਚਾਹੇ ਸਰਕਾਰਾਂ ਦੀਆਂ ਚਾਹੇ ਏਜੰਸੀਆਂ ਦੀਆਂ। ਇੱਕ ਆਪਣੇ ਸਿੱਖਾਂ ਦਾ ਏਕਾ ਹੈ ਨਹੀਂ। ਹੁਣ ਬੰਦੀ ਸਿੱਖ ਮੋਰਚਾ ਉੱਥੇ ਮੋਹਾਲੀ ਲੱਗਿਆ ਹੋਇਆ ਇੱਕ ਸਾਲ ਤੋਂ, ਠੀਕ ਹੈ ਜੀ, ਜਿਹੜੇ ਆਪਣੇ ਜੇਲ੍ਹਾਂ 'ਚ ਬੰਦੀ ਸਿੰਘ ਨੇ ਉਹਨਾਂ ਦੀ ਖਾਤਰ। ਤੇ ਆਹ SGPC ਨੇ ਇੱਕ ਨਵਾਂ ਹੀ ਅੰਮ੍ਰਿਤਪਾਲ ਲਈ ਉੱਥੇ ਮੋਰਚਾ ਸ਼ੁਰੂ ਕਰਵਾਇਆ, ਹਨਾ। ਪਰ ਜੇ ਇਹੀ ਜਿਹੜੀ ਭੁੱਖ ਹੜਤਾਲ ਅੰਮ੍ਰਿਤਸਰ ਸ਼ੁਰੂ ਹੋਈ ਹੈ, SGPC ਨਾਲ ਹੈ ਇਹਨਾਂ ਦੇ, ਉਹਨਾਂ ਦੇ ਮਾਂ ਪਿਓ ਦੇ, ਇਹੀ ਭੁੱਖ ਹੜਤਾਲ ਮੋਹਾਲੀ ਜਾ ਕੇ ਉਹੀ ਮੋਰਚੇ ਤੇ ਸ਼ੁਰੂ ਕਰ ਸਕਦੇ ਸੀ, ਇੱਕ ਹੋ ਸਕਦੇ ਸੀ। ਗੱਲ ਹੈ ਵੀਰੋ ਏਕੇ ਦੀ। ਆਪਣੇ ਪੰਥ ਜਦੋਂ ਏਕਾ ਹੋਊਗਾ ਤਾਂ ਸਿੱਖਾਂ ਨੂੰ ਇਨਸਾਫ ਉਦੋਂ ਹੀ ਮਿਲਣਾ। ਅੱਧੋ ਬਾਟੇ ਦੋ ਫਾੜ ਹੋ ਕੇ ਇੱਦਾਂ ਕਿਤੇ ਉੱਥੇ ਧਰਨਾ, ਕਦੇ ਉੱਥੇ, ਇੱਦਾਂ ਕਦੇ ਵੀ ਇਨਸਾਫ ਨਹੀਂ ਮਿਲਦੇ ਹੁੰਦੇ। ਅੱਗੇ ਵੀ ਆਪਣੇ ਕਈ ਮੁੱਦੇ ਇੱਦਾਂ ਹੀ ਉੱਠਦੇ ਨੇ ਤੇ ਜਦੋਂ ਕੋਈ ਨਵਾਂ ਮੁੱਦਾ ਆਉਂਦਾ ਬਸ ਉੱਧਰ ਨੂੰ ਦੁਨੀਆ ਸੋਸ਼ਲ ਮੀਡੀਆ 'ਤੇ ਹੋ ਕੇ ਉਹਨਾਂ ਨੂੰ ਭੁੱਲ ਜਾਂਦੀ ਹੈ। ਮੈਂ ਤਾਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਲੀਡਰਾਂ ਦੇ ਮਗਰ ਨਾ ਲੱਗੋ, ਨਾ ਕਿਸੇ ਆ ਜਥੇਬੰਦੀਆਂ ਦੇਖ ਲਓ ਹੁਣ ਕਿਸਾਨ ਵਾਲੀਆਂ, ਕਿਸੇ ਜਥੇਬੰਦੀ ਦੇ ਆਗੂ ਦੇ ਕੁਛ ਲੱਗਿਆ, ਕੋਈ ਗੋਲੀ ਲੱਗੀ, ਕੋਈ ਉਹਨਾਂ ਦੇ ਕੋਈ ਸਿਰ 'ਚ ਡੰਗ ਪਈ? ਸਿਰਫ ਆਮ ਘਰਾਂ ਦੇ ਮੁੰਡਿਆਂ ਦੇ। ਆਪਣੀ ਨੌਜਵਾਨੀ ਬਹੁਤ ਭਟਕ ਚੁੱਕੀ ਆ, ਪਤਾ ਨਹੀਂ ਕੀ ਕੀ ਇਹਨਾਂ ਦਾ ਆਪਣੀ ਚਾਲ ਆ, ਹਨਾ। ਨੌਜਵਾਨਾਂ ਵਾਸਤੇ ਕਿਸੇ ਸਰਕਾਰ ਦੀ ਕੋਈ ਸੋਚ ਨਹੀਂ, ਹਾਲਾ ਲਾ ਲਾ ਕਰਕੇ ਬਸ ਇੱਦਾਂ ਨੌਜਵਾਨੀ ਜਾਂਦੀ ਆ, ਉੱਥੇ ਪਰਚੇ ਪੈ ਜਾਂਦੇ ਆ ਮੁੜ ਕੇ ਆਮ ਘਰਾਂ ਦੇ ਮੁੰਡਿਆਂ ਦੇ, ਘਰ ਤਬਾਹ ਹੋ ਜਾਂਦੇ ਆ। ਹੁਣ ਉਹ ਜਿਹੜਾ ਮੁੰਡਾ ਸ਼ੁਭਕਰਨ ਸ਼ਹੀਦ ਹੋਇਆ ਉੱਥੇ, ਬਹੁਤ ਹੀ ਦੁੱਖ ਦੀ ਗੱਲ ਆ ਯਾਰ, ਬਹੁਤ ਮਨ ਉਦਾਸ ਹੋਇਆ ਉਹਦੇ ਪਰਿਵਾਰਕ ਹਿਸਟਰੀ ਜਦੋਂ ਪਤਾ ਲੱਗੀ।
ਵੀਰੋ, ਇਹਨਾਂ ਨੂੰ ਪਛਾਣੋ ਨੌਜਵਾਨੋ, ਐਵੇਂ ਆਪਣਾ ਸਮਾਂ ਤੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਇਹ ਕਿਸੇ ਦੇ ਸਕੇ ਨਹੀਂ। ਜਿੰਨਾ ਟਾਈਮ ਕੌਮ ਇੱਕ ਝੰਡੇ ਥੱਲੇ ਇਕੱਠੀ ਨਹੀਂ ਹੁੰਦੀ, ਤਾਂ ਇੱਥੇ ਸਿੱਖ ਕੌਮ ਦਾ ਕੁਝ ਨਹੀਂ ਹੋ ਸਕਦਾ। ਬਾਈ ਪਰਮਿੰਦਰ ਝੋਟੇ ਨਾਲ ਮੈਂ ਫੁੱਲ ਸਹਿਮਤ ਹਾਂ, ਫੁੱਲ। ਜੋ ਵੀਰਾ ਗੱਲਾਂ ਕਰਦੇ, ਇੱਕ ਸਾਨੂੰ ਆਗੂ ਚਾਹੀਦਾ, ਉਹ ਇਕੱਠਾ ਜਿਵੇਂ ਪੰਥ ਨੂੰ ਇਕੱਠਾ ਕਰੇ ਨਾ, ਸਾਰਾ ਪੰਥ ਏਕਾ ਬਣਾ ਕੇ ਮੋਹਾਲੀ ਜਾਵੇ, ਬੈਠੇ ਉੱਥੇ, ਸਰਕਾਰਾਂ ਦੇ ਪ੍ਰੈਸ਼ਰ ਬਣੇ, ਤਾਂ ਇਨਸਾਫ ਕਿਵੇਂ ਨਹੀਂ ਮਿਲੂਗਾ? ਏਕੇ ਦੀ ਲੋੜ ਆ ਸਭ ਤੋਂ ਜ਼ਿਆਦਾ। ਚਲੋ ਮੈਂ ਐਡਾ ਬਦਮਾਸ਼ ਤਾਂ ਹੈ ਨਹੀਂ, ਮੈਨੂੰ ਵੀ ਹੁਣ ਕਮੈਂਟ ਦੇਖਿਓ ਬਹੁਤ ਜ਼ਿਆਦਾ ਕੋਈ ਮਾੜੇ ਚੰਗੇ ਆਉਣਗੇ। ਮੈਂ ਇੱਕ ਆਮ ਜਿਹਾ ਮੁੰਡਾ, ਪਰ ਪੜ੍ਹਿਆ ਲਿਖਿਆ, ਸੋਚ ਰੱਖਦਾ ਪੋਲੀਟਿਕਸ ਦੀ, MA ਕਰੀ ਪੋਲੀਟਿਕਸ ਦੀ, ਨੌਲੇਜ ਆ, ਪੜ੍ਹਦੇ ਰਹਿੰਦੇ ਆ, ਸਾਰੇ ਮੁੱਦਿਆਂ ਬਾਰੇ ਪਤਾ। ਚਲੋ ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ। ਇੱਕ ਗੱਲ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ ਵੀ ਮੇਰਾ ਦੋਸਤ ਸੀਗਾ ਰਾਜੇਸ਼ ਤਲਵਾੜ, ਮੇਰੇ ਨਾਲ ਕਾਲਜ ਪੜ੍ਹਦਾ ਸੀ। ਉਹਨਾਂ ਟਾਈਮਾਂ 'ਚ 92 91 'ਚ ਰਾਜਸਥਾਨ 'ਚ ਉਹਦੇ ਫੁੱਫੜ ਜੀ ਚੀਫ ਸੈਕਟਰੀ ਸੀ ਰਾਜਸਥਾਨ ਦੇ। ਉਹ ਮੁੰਡਾ ਹਿੰਦੂ ਸੀ, ਉਹਨੇ ਮੈਨੂੰ ਦੱਸੀ ਗੱਲ, ਕਹਿੰਦਾ ਮੇਰੇ ਫੁੱਫੜ ਜੀ ਨੇ ਮੈਨੂੰ ਇਹ ਗੱਲ ਦੱਸੀ ਸੀ ਵੀ ਮੈਂ ਪੰਜਾਬ ਦੇ ਚੀਫ ਸੈਕਟਰੀ ਨੂੰ ਉਦੋਂ ਜਦੋਂ ਸਾਡੇ ਨਹਿਰਾਂ ਰਾਜਸਥਾਨ ਨੂੰ ਜਾਂਦੀਆਂ, ਜਦੋਂ ਨਹਿਰਾਂ ਦੀ ਬੰਦੀ ਹੋਈ, ਉਹਨਾਂ ਨੇ ਆਪਣੇ ਚੀਫ ਸੈਕਟਰੀ ਨੂੰ ਉੱਥੋਂ ਹੋਮ ਸੈਕਟਰੀ ਨੂੰ ਪਤਾ ਨਹੀਂ ਫੋਨ ਕਰਕੇ ਦੱਸਿਆ ਵੀ ਤੁਹਾਡੇ ਕੰਨੀਓਂ ਹਜ਼ਾਰਾਂ ਦੀ ਗਿਣਤੀ 'ਚ ਲਾਸ਼ਾਂ ਸਾਡੇ ਰਾਜਸਥਾਨ ਪਹੁੰਚ ਗਈਆਂ। ਦੇਖੋ ਇੰਨਾ ਕਤਲੇਆਮ ਹੋਇਆ, ਕਿਸੇ ਸਰਕਾਰ ਨੇ ਸੋਚਿਆ? ਕੋਈ ਇਨਕੁਆਇਰੀਆਂ ਹੋਈਆਂ? ਆਮ ਬਦੋਸ਼ੇ ਲੋਕ ਖਾੜਕੂਵਾਦ ਵੇਲੇ ਮਾਰੇ ਗਏ। ਪੰਥ ਸਰਕਾਰ ਦੋ ਵਾਰ ਰਹੀ ਯਾਰ, ਕੋਈ ਇਨਸਾਫ ਕਿਸੇ ਬੰਦੇ ਨੂੰ ਯਾਰ। ਕਿੱਡੀ ਨਮੋਸ਼ੀ ਦੀ ਗੱਲ ਆ, ਆਪਾਂ ਕਿਵੇਂ ਪੰਥ ਅਕਾਲੀ ਦਲ ਜੇ ਵੋ। ਹੁਣ ਕੀ ਰੋਲ ਸੀ ਬਾਦਲ ਸਾਹਿਬ ਦਾ ਜਥੇਦਾਰ ਦੀ ਸ਼ਹੀਦੀ 'ਚ? ਉਹਨਾਂ ਨੇ ਜਦ ਫੋਨ ਕਰਿਆ ਸੀ ਉੱਥੇ ਵੀ ਇਹਨਾਂ ਨੂੰ ਰੋਟੀ ਘਰ ਦਾ ਖਾਣਾ ਐ ਦੇਣਾ, ਇਹਦਾ ਮਤਲਬ ਉਹ ਗਵਾਹ ਸੀਗੇ, ਉਹਨਾਂ ਦੀ ਗੱਲ ਹੋਈ ਹੈ ਫੋਨ ਤੇ, ਸਾਬਕਾ CM ਸੀ। ਇਹ ਸਭ ਰਲ ਮਿਲ ਕੇ ਵੀਰੇ ਹੁੰਦਾ, ਇਹ ਏਜੰਸੀਆਂ ਦੇ ਕੰਮ ਨੇ, ਇਹ ਸਭ ਸੈਂਟਰ ਦੇ ਥੱਲੇ ਲੱਗੇ ਹੋਏ ਨੇ। ਧੰਨਵਾਦ ਵੀਰੋ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਨਹੀਂ ਤਾਂ ਚਲੋ ਓਕੇ ਜੀ।